ਇਹਨੂੰ ਬੰਦ
ਅਣਮਿੱਥੇ ਸਮੇਂ ਲਈ ਹੜਤਾਲ ਆ ਜੀ, ਜਿੰਨਾ ਚਿਰ ਸਰਕਾਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ। ਹਾਂਜੀ, ਅਣਮਿੱਥੇ ਸਮੇਂ ਲਈ।
ਅਣਮਿੱਥੇ ਸਮੇਂ ਲਈ ਬੈਠੇ
ਪੰਜਾਬ ਲੈਵਲ
ਸਾਡਾ ਹੱਕ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਾਲੇ ਕਾਨੂੰਨ ਵਾਪਸ ਕਰੋ। ਸਰਕਾਰ ਨੇ ਇੱਕ ਨਵੀਂ ਸਾਡਾ ਜਿਹੜਾ ਡੰਪ ਆ ਨਾ, ਉਹਦਾ ਦਸ ਕਰੋੜ ਦਾ ਜ਼ਬਰਦਸਤੀ ਕਹੀ ਜਾਂਦੇ ਟੈਂਡਰ ਲਾਉਣ ਨੂੰ, ਸਿਰਫ ਕੂੜਾ ਛਾਨਣ ਦਾ ਦਸ ਕਰੋੜ, ਦਸ ਕਰੋੜ ਦੀ ਜਦੋਂ ਕਿ ਵਿੱਚੋਂ ਇਹਦੇ ਜਗ੍ਹਾ ਲਈ ਜਾ ਸਕਦੀ ਹੈ ਕਿਤੇ ਬਾਹਰ, ਕਿਤੇ ਪਿੰਡ ਦੇ ਵਿੱਚ, ਜਿਹੜਾ ਕਿੱਥੇ ਕੋਈ ਆਲ ਦੁਆਲੇ ਕੋਈ ਪਿੰਡ ਨਾ ਹੋਵੇ, ਕਿਤੇ ਕੋਈ ਜੰਗਲ ਜਿਹੇ ਏਰੀਏ ਦੇ ਵਿੱਚ, ਕਿ ਜਿੱਥੇ ਕਿ ਉੱਥੇ ਕੂੜਾ ਡੰਪ ਕੀਤਾ ਜਾ ਸਕਦਾ ਆ, ਜਾਂ ਉੱਥੇ ਅਸੀਂ ਕੂੜੇ ਨੂੰ ਅਲੱਗ-ਅਲੱਗ ਕਰਨ ਦਾ ਕੋਈ ਉੱਥੇ ਬਣਾ ਸਕਦੇ ਹਾਂ। ਪਰ ਇਹ ਕੂੜਾ ਛਾਨਣ ਦਾ ਦਸ ਕਰੋੜ ਜ਼ਬਰਦਸਤੀ ਕਹੀ ਜਾਂਦੇ ਆ। ਲਾਓ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਕਾਲੇ ਕਾਨੂੰਨ ਬੰਦ ਕਰੋ, ਬੰਦ ਕਰੋ, ਬੰਦ ਕਰੋ, ਕਾਲੇ ਕਾਨੂੰਨ ਬੰਦ ਕਰੋ, ਬੰਦ ਕਰੋ, ਬੰਦ ਕਰੋ, ਕਾਲੇ ਕਾਨੂੰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ। ਇਹਦੇ ਬਾਰੇ ਜਾਣਕਾਰੀ ਇਹ ਹੈ ਵੀ ਸਰਕਾਰ ਨੇ ਇੱਕ ਕਾਲੇ ਕਾਨੂੰਨ ਸਾਡੇ ਤੇ ਲਾਗੂ ਕੀਤੇ ਆ, ਇਹ ਉਹਦੇ ਸੰਬੰਧ ਦੇ ਵਿੱਚ ਇਹ dharna ਲਾਇਆ। ਸਾਡੀਆਂ ਜਿਹੜੀਆਂ ਪਹਿਲੀਆਂ ਮੰਗਾਂ ਹੈਗੀਆਂ ਆ, ਕੱਚੇ ਬੰਦੇ ਪੱਕੇ ਕਰੋ, ਪੈਨਸ਼ਨ ਸਕੀਮ ਪੁਰਾਣੀ ਬਹਾਲ ਕਰੋ, ਹੋਰ ਡੀਏ ਦਾ ਬਕਾਇਆ, ਉਹ ਤਾਂ ਹੈ ਹੀ ਆ, ਪਹਿਲੀਆਂ ਚੱਲਦੀਆਂ ਹੀ ਆ ਰਹੀਆਂ। ਔਰ ਸਰਕਾਰ ਨੇ ਉਹ ਤਾਂ ਸਾਡੀਆਂ ਕਿਸੇ ਕੋਈ ਪੂਰੀਆਂ ਕਿਆ ਹੀ ਕਰਨੀਆਂ ਸੀਗੀਆਂ, ਔਰ ਸਰਕਾਰ ਨੇ ਇੱਕ ਨਵਾਂ ਹੀ ਸਾਡੇ ਤੇ ਕਾਲਾ ਕਾਨੂੰਨ ਲਾ ਦਿੱਤਾ ਕਿ ਜਿਹੜਾ ਡੋਰ ਟੂ ਡੋਰ ਆ ਔਰ ਕੱਚੇ ਮੁਲਾਜ਼ਮ ਸਾਰੇ ਕੰਪਨੀ ਆਪਣੀ ਸਰਕਾਰ ਲਿਆ ਰਹੀ ਹੈ, ਕੰਪਨੀ ਨੂੰ ਟੈਂਡਰ ਲਾ ਰਹੀ ਆ ਵੀ ਉਹ ਕੰਪਨੀ ਨੂੰ ਸਾਰਾ ਠੇਕਾ ਦੇ ਰਹੀ ਆ ਵੀ ਸਾਰਾ ਕੰਮ ਉਹੀ ਚਲਾਵੇ, ਤਾਂ ਕਿ ਕੋਈ ਪੱਕੇ ਮੁਲਾਜ਼ਮ ਗਾਂਹ ਨੂੰ ਕਦੀ ਹੋਏ ਹੀ ਨਾ ਸਕਣ ਪੂਰੀ ਜ਼ਿੰਦਗੀ ਦੇ ਵਿੱਚ, ਵੀ ਸਾਰਾ ਠੇਕੇਦਾਰੀ ਸਿਸਟਮ ਜੋ ਵੀ ਹੈ ਉਹੀ ਚੱਲੇ। ਇੱਕ ਵਾਰ ਤਾਂ ਸਰਕਾਰ ਕਹਿੰਦੀ ਆ ਵੀ ਠੇਕੇਦਾਰੀ ਸਿਸਟਮ ਬੰਦ ਕਰਨਾ, ਵੀ ਸਾਰੇ ਦਫ਼ਤਰ ਭਰਤੀ ਕਰੂਗਾ। ਇੱਕ ਪਾਸੇ ਸਰਕਾਰ ਨੇ ਸਾਡੇ ਤੇ ਕਾਲੇ ਕਾਨੂੰਨ ਐਸੇ ਲਾਤੇ ਆ, ਜਿਹੜੇ ਬਾਜ਼ਾਰ ਆ ਕਮਰਸ਼ੀਅਲ ਆ, ਇਹ ਵੀ ਕੰਪਨੀ ਨੇ ਹੀ ਬਾਜ਼ਾਰਾਂ ਦੇ ਵਿੱਚ ਆਪਣੇ ਬੰਦੇ ਲਾਣੇ ਆ, ਕਿ ਜਿਹੜੇ ਸਾਡੇ ਕੋਲ ਪੱਕਾ ਮੁਲਾਜ਼ਮ, ਜਿਹੜੇ ਕੱਚੇ ਮੁਲਾਜ਼ਮ ਆ ਸਾਰੇ ਇਹ ਤਾਂ ਕੰਪਨੀ ਨਾਲ ਲੈ ਜਾਣੇ ਆ, ਔਰ ਜਿਹੜੇ ਪੱਕੇ ਮੁਲਾਜ਼ਮ ਰਹਿ ਜਾਣੇ ਆ ਇਹਨਾਂ ਨੂੰ ਕੋਈ ਸਾਈਡਾਂ ਤੇ ਜਿੱਦਾਂ ਕੋਈ ਬਸਤੀਆਂ ਦੇ ਵਿੱਚ ਲਾਉਣਗੇ, ਜਿਹੜੇ ਕਮਰਸ਼ੀਅਲ ਏਰੀਏ ਆ ਉਹ ਆਪਣੇ ਆਪਣੇ ਬੰਦੇ ਲਾਉਣਗੇ, ਔਰ ਜਿਹੜੀ ਕਲੈਕਸ਼ਨ ਆ ਸਾਰੀ ਇਹ ਵੀ ਉਹੀ ਲਿਜਾਣਗੇ, ਔਰ ਕਮੇਟੀ ਨੂੰ ਦੋ ਦੋ ਕਰੋੜ ਰੁਪਈਆ ਹਰ ਸਾਲ ਦਾ ਦੇਣਾ ਹੀ ਪਊਗਾ। ਔਰ ਇਹ ਟੈਂਡਰ ਸਰਕਾਰ ਤਸਵ ਨਾਲ ਲਾ ਰਹੀ ਆ। ਔਰ ਮੈਂ ਇੱਥੇ ਸਾਡੀ ਜਿਹੜੀ ਪ੍ਰਧਾਨਗੀ ਜੀ
ਬਲਵਿੰਦਰ ਕੌਰ
ਬਲਵਿੰਦਰ ਕੌਰ ਜੀ ਦਾ ਬੜਾ ਧੰਨਵਾਦ ਕਰਦਾ ਹਾਂ, ਉਹਨਾਂ ਨੇ ਹਜੇ ਤੱਕ ਕੋਈ ਸਾਈਨ ਨਹੀਂ ਕੀਤੇ, ਔਰ ਨਾਲ ਸਾਡੇ ਸਾਰੇ ਹਾਊਸ ਦਾ ਅਸੀਂ ਸਾਰੇ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨਾਲ ਹਜੇ ਤੱਕ ਸਾਡੇ ਨਾਲ ਖੜ੍ਹੇ ਆ, ਔਰ ਜੇ ਉਹ ਹਾਊਸ ਸਾਡੇ ਨਾਲ ਖੜ੍ਹਾ ਤੇ ਅਸੀਂ ਵੀ ਹਾਊਸ ਦੇ ਨਾਲ ਖੜ੍ਹੇ ਹਾਂ।
ਫਿਰ ਉਹ ਬੜਾ ਇਹ ਬਹੁਤ ਜ਼ਿਆਦਾ ਕਮੇਟੀਆਂ ਦੇ ਵਿੱਚ ਟੈਂਡਰ ਲੱਗ ਵੀ ਗਏ ਆ। ਇੱਕ ਸਾਡੀ Nawanshahr ਕਮੇਟੀ ਆ ਕਿ ਜਿੱਥੇ ਹਜੇ ਹਜੇ ਤੱਕ ਅਸੀਂ ਲੱਗਣ ਨਹੀਂ ਦਿੱਤੇ, ਸਾਡੇ ਪ੍ਰਧਾਨਣੀ ਨਾਲ ਸਾਈਨ ਨਹੀਂ ਕੀਤੇ ਪ੍ਰਧਾਨ ਮੈਡਮ।
ਕਲੈਕਸ਼ਨ ਸੀ ਉਹ ਕੌਣ ਕਰਦਾ ਹੁੰਦਾ ਸੀ ਪਹਿਲਾਂ ਜੀ?
ਪਹਿਲਾਂ ਸਾਡੇ ਆਪਣੇ ਬੰਦੇ ਕਰਦੇ ਸੀਗੇ ਕਲੈਕਸ਼ਨ, ਔਰ ਇਹ ਕਰਕੇ ਜਿੱਦਾਂ ਜਿਹੜੇ ਡੋਰ ਟੂ ਡੋਰ ਬੰਦੇ ਰੱਖੇ ਹੋਏ ਸੀ ਨਾ, ਉਹ ਬੰਦਿਆਂ ਨੂੰ ਅੱਠ ਦਸ ਬਾਰਾਂ ਬੰਦੇ ਰੱਖੇ ਹੋਏ ਸੀਗੇ, ਉਹਨਾਂ ਦੀ ਤਨਖਾਹ ਕੱਢਦੇ ਸੀਗੇ ਉਹ ਬਾਹਰੋਂ ਬਾਹਰੋਂ, ਤੇ ਕਮੇਟੀ ਤੇ ਨਹੀਂ ਸੀਗਾ ਉਹ, ਉਹ ਨਾਲ ਅਸੀਂ ਗੱਡੀ ਤੇ ਰੱਖੇ ਹੋਏ ਸੀ, ਉਹਨਾਂ ਦੀ ਤਨਖਾਹ ਦਿੰਦੇ ਸੀਗੇ ਤੇ ਹੋਰ ਬਾਕੀ ਜਿਹੜਾ ਕੋਈ ਪੈਸਾ ਬਚ ਜਾਂਦਾ ਸੀ ਉਹਦੀ ਰਸੀਦ ਕੱਢ ਦਿੰਦੇ।
ਅੱਛਾ ਜੀ। ਹੂੰ ਹੂੰ ਤੇ ਠੀਕ ਹੈ ਜੀ। ਇਹਦੇ ਬਾਰੇ ਪਹਿਲਾਂ ਕੋਈ ਨੋਟੀਫਿਕੇਸ਼ਨ ਵੀ ਆਇਆ ਸੀ ਜਾਂ ਸਿੱਧਾ ਹੀ ਟੈਂਡਰ ਹੋ ਗਿਆ? ਇੱਦਾਂ ਤਾਂ ਨਹੀਂ ਹੋਊਗਾ?
ਸਿੱਧਾ ਹੀ ਆ ਨਾ,
ਸਰਕਾਰ ਜ਼ਬਰਦਸਤੀ ਅਫਸਰ ਅਫਸਰਸ਼ਾਹੀ ਤੋਂ ਅਫਸਰਸ਼ਾਹੀ ਤੋਂ ਟੈਂਡਰ ਲਗਾ ਰਹੀ ਹੈ, ਜਿਸ ਸੰਬੰਧੀ ਉਹਨਾਂ ਨੇ ਕੋਈ ਗ੍ਰਾਂਟ ਨਹੀਂ ਹਾਲੇ ਤੱਕ ਜਾਰੀ ਕੀਤੀ ਹੈਗੀ।
ਜੀ ਜੀ ਸਰ।
ਇਹ ਵੀ ਸ਼ਾਇਦ ਬਹੁਤ ਬੋਝ ਉਹਨਾਂ ਨੇ ਕਮੇਟੀਆਂ ਦੇ ਸਿਰ ਸੁੱਟ ਦਿੱਤਾ ਆ, ਠੀਕ ਆ।
ਅੱਛਾ ਜੀ,
ਅਤੇ ਧੱਕੇ ਨਾਲ ਅਫਸਰਾਂ ਨੂੰ ਕਹਿੰਦੇ ਵੀ ਟੈਂਡਰ ਲਗਾਓ, ਟੈਂਡਰ ਲਗਾਓ, ਠੀਕ ਆ, ਜਾਂ ਤਾਂ ਗ੍ਰਾਂਟ ਪ੍ਰੋਵਾਈਡ ਕਰਾਏ।
ਠੀਕ ਹੈ ਜੀ।
ਕੋਈ ਗ੍ਰਾਂਟ ਨਹੀਂ ਪ੍ਰੋਵਾਈਡ ਕਰਾ ਰਹੀ ਆ, ਬਸ ਇੱਦਾਂ ਧੱਕੇ ਨਾਲ ਕਹਿੰਦੀ। ਇਹ ਵੀ ਕਮੇਟੀਆਂ ਦੇ ਬੋਝ ਆ, ਦੋ ਕਰੋੜ ਰੁਪਈਆ ਵੀ ਸਾਲ ਦਾ ਦੇਣਾ, ਡੋਰ ਟੂ ਡੋਰ ਕਲੈਕਸ਼ਨ ਵੀ ਸਰਕਾਰ ਨਾਲ ਲੈ ਜਾਣੀ ਆ। ਤੇ ਮੁਲਾਜ਼ਮਾਂ ਦਾ
ਇਹ ਫਿਰ ਇਹ ਫਿਰ ਜਿਵੇਂ ਯਾਨੀ ਕਿ ਪੂਰੇ ਪੰਜਾਬ 'ਤੇ
ਪੂਰੇ ਪੰਜਾਬ ਲੈਵਲ 'ਤੇ ਆ,
ਭਵਿੱਖ ਪੂਰੇ ਪੰਜਾਬ ਲੈਵਲ ਤੇ ਆ ਜੀ, ਮੁਲਾਜ਼ਮਾਂ ਦਾ ਜਿਹੜਾ ਭਵਿੱਖ ਆ ਇਹਨੂੰ ਬਸ ਖਤਮ ਕਰ ਰਹੀ ਆ।
ਜੀ ਠੀਕ। ਫਿਰ ਤੁਹਾਡੀ ਯੂਨੀਅਨ ਵੱਲੋਂ ਹੁਣ ਜਿਵੇਂ ਯਾਨੀ ਕਿ ਇਹਨੂੰ ਬੰਦ ਰਖਾਉਣ ਵਾਸਤੇ ਕੀ
ਅਣਮਿੱਥੇ ਸਮੇਂ ਲਈ ਹੜਤਾਲ ਆ ਜੀ, ਜਿੰਨਾ ਚਿਰ ਸਰਕਾਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ। ਹਾਂਜੀ,
ਅਣਮਿੱਥੇ ਸਮੇਂ ਲਈ ਬੈਠੇ ਹੋ ਤੁਸੀਂ
ਪੰਜਾਬ ਪੰਜਾਬ ਲੈਵਲ ਦੇ ਉੱਪਰ
ਅਣਮਿੱਥੇ ਸਮੇਂ ਲਈ
ਪੂਰੇ ਪੰਜਾਬ ਲੈਵਲ ਤੇ ਜਾਂ?
ਪੰਜਾਬ ਲੈਵਲ ਤੇ।
ਮੀਟਿੰਗ ਚੱਲ ਰਹੀ ਹੈ ਇਸ ਟਾਈਮ ਲੁਧਿਆਣੇ, ਉਹਨਾਂ ਦਾ ਜੋ ਫੈਸਲਾ ਹੋਊਗਾ।
ਹਾਂਜੀ, ਕੀ ਕਹਿੰਦੇ ਭਾਈ, ਦੁਬਾਰਾ ਬੋਲਿਓ
ਲੁਧਿਆਣੇ ਮੀਟਿੰਗ ਚੱਲ ਰਹੀ ਆ ਜੀ ਸਾਡੀ ਪੰਜਾਬ ਦੀ।
ਜੀ।
ਸਾਡੇ ਪੰਜਾਬ ਦੇ ਪ੍ਰਧਾਨ ਜੀ ਗੋਪਾਲ ਜੀ, ਕੁਲਵੰਤ ਸੈਣੀ ਜੀ ਜਨਰਲ ਸੈਕਟਰੀ ਜੀ, ਇਹ ਹੋਰ ਸਾਰੀਆਂ ਬਾਕ ਕਮੇਟੀਆਂ ਦੇ ਵਿੱਚੋਂ ਇੱਕ ਇੱਕ ਦੋ ਦੋ ਮੈਂਬਰ ਗਏ ਆ। ਸਾਡੀ ਕਮੇਟੀ ਚੋਂ ਵੀ ਮੈਂਬਰ ਗਿਆ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਗਏ ਆ ਸਨੀ ਬਗਾਣੀਆਂ ਜੀ, ਤੇ ਉਹਨਾਂ ਦੇ ਨਾਲ ਹੋਰ ਵੀ ਇੱਕ ਦੋ ਬੰਦੇ ਗਏ ਆ ਸਾਡੇ ਯੂਨੀਅਨ ਦੇ ਮੈਂਬਰ। ਉਹ ਕਮ ਉੱਥੇ ਜਿੱਦਣ ਜਿੱਦਾਂ ਹੀ ਉੱਥੋਂ ਉਹਨਾਂ ਦੀ ਮੀਟਿੰਗ ਖਤਮ ਹੁੰਦੀ ਹੈ, ਸਾਨੂੰ ਮੈਸੇਜ ਆਉਂਦਾ ਵੀ ਅਣਮਿੱਥੇ ਸਮੇਂ ਲਈ ਆ, ਜਾਂ ਜੋ ਵੀ ਉਹਨਾਂ ਦਾ ਸਰਕਾਰ ਫੈਸਲਾ ਲਏਗੀ ਅਸੀਂ ਉਸ ਫੈਸਲੇ ਨਾਲ ਪਾਬੰਦ ਆ।
ਜੋ ਵੀ ਉੱਥੇ ਫੈਸਲਾ ਹੋਊਗਾ ਜੀ। ਸਰਕਾਰ ਦੇ ਨਾਲ ਮੀਟਿੰਗ ਹੋਣੀ ਜਾਂ ਆਪਣੇ ਮੁਲਾਜ਼ਮਾਂ ਦੀ ਹੋਣੀ?
ਨਹੀਂ, ਆਪਣੇ ਮੁਲਾਜ਼ਮਾਂ ਦੀ ਹੋਣੀ ਹੈ ਵੀ ਅਣਮਿੱਥੇ ਸਮੇਂ ਲਈ ਕਰਨੀ ਹੜਤਾਲ ਜਾਂ ਕੁਛ ਟਾਈਮ ਲਈ ਕਰਨੀ ਹੈ ਜਾਂ ਕੀ ਕਰਨਾ, ਜੋ ਵੀ ਕਰਨਾ ਇਹ ਅੱਜ ਉਹ ਮੀਟਿੰਗ ਦੇ ਵਿੱਚ ਤੈਅ ਹੋ ਜਾਣਾ ਜੀ। ਹਾਂਜੀ, ਅੱਗੇ ਰਣਨੀਤੀ ਬਣਾਈ ਆ ਸਰਕਾਰ ਨੇ ਇੱਕ ਨਵੀਂ।
ਉਸ ਤੋਂ ਬਾਅਦ ਅੱਗੇ ਰਣਨੀਤੀ ਬਣਾਈ ਜਾਊਗੀ।
ਸਾਡਾ ਜਿਹੜਾ ਡੰਪ ਆ ਨਾ, ਉਹਦਾ ਦਸ ਕਰੋੜ ਦਾ ਜ਼ਬਰਦਸਤੀ ਕਹੀ ਜਾਂਦੇ ਟੈਂਡਰ ਲਾਉਣ ਨੂੰ, ਸਿਰਫ ਕੂੜਾ ਛਾਨਣ ਦਾ ਦਸ ਕਰੋੜ, ਦਸ ਕਰੋੜ ਦੀ ਜਦੋਂ ਕਿ ਵਿੱਚੋਂ ਇਹਦੇ ਜਗ੍ਹਾ ਲਈ ਜਾ ਸਕਦੀ ਹੈ ਕਿਤੇ ਬਾਹਰ, ਕਿਤੇ ਪਿੰਡ ਦੇ ਵਿੱਚ, ਕਿਹੜਾ ਕਿੱਥੇ ਕੋਈ ਆਲ ਦੁਆਲੇ ਕੋਈ ਪਿੰਡ ਨਾ ਹੋਵੇ, ਕਿਤੇ ਕੋਈ ਜੰਗਲ ਜਿਹੇ ਏਰੀਏ ਦੇ ਵਿੱਚ ਕਿ ਜਿੱਥੇ ਕਿ ਉੱਥੇ ਕੂੜਾ ਡੰਪ ਕੀਤਾ ਜਾ ਸਕਦਾ ਆ, ਜਾਂ ਉੱਥੇ ਅਸੀਂ ਕੂੜੇ ਨੂੰ ਅਲੱਗ-ਅਲੱਗ ਕਰਨ ਦਾ ਕੋਈ ਉੱਥੇ ਬਣਾ ਸਕਦੇ ਹਾਂ। ਪਰ ਇਹ ਕੂੜਾ ਛਾਨਣ ਦਾ ਹੀ ਦਸ ਕਰੋੜ ਜ਼ਬਰਦਸਤੀ ਕਹੀ ਜਾਂਦੇ ਆ ਲਾਓ, ਉਹ ਵੀ ਕਮੇਟੀ ਤੇ ਬੋਝ ਆ। ਆਪ ਕੋਲੋਂ ਗ੍ਰਾਂਟ ਕੁਛ ਵੀ ਕੁਛ ਵੀ ਨਹੀਂ ਦਿੰਦੀ ਸਰਕਾਰ, ਬਸ ਟੈਂਡਰ ਜ਼ਬਰਦਸਤੀ ਕਹੀ ਜਾਂਦੀ ਵੀ ਲਾਓ ਟੈਂਡਰ ਲਾਓ।
ਕੀ ਲੱਗਦਾ ਭਾਜੀ, ਇਹ ਇਹ ਇੱਦਾਂ ਇੱਦਾਂ ਕਿਉਂ ਕੀਤਾ ਜਾ ਰਿਹਾ ਜੀ?
ਇੱਦਾਂ ਸਰ ਮੁਲਾਜ਼ਮ ਮਾਰੂ ਪਾਲਿਸੀ ਆ ਜੀ, ਜਿਹੜੇ ਪੱਕੇ ਮੁਲਾਜ਼ਮ ਰਹਿ ਜਾਣੇ ਆ, ਜਿਹੜੇ ਕੱਚੇ ਆ ਇਹ ਸਾਰੇ ਕੰਪਨੀ ਨਾਲ ਹਾਇਰ ਕਰ ਲੈਣੇ ਆ, ਸਿਰਫ ਪੱਕੇ ਅਸੀਂ ਰਹਿ ਜਾਣੇ ਆ। ਜਿਹੜੇ ਪੱਕੇ ਰਹਿ ਜਾਣੇ ਆ ਇਹਨਾਂ ਦੇ ਗਾਂਹ ਰਿਟਾਇਰੀ ਡੂਜ਼ ਵੀ ਔਖੇ ਹੋ ਜਾਣੇ ਮਿਲਣੇ।
ਜੀ।
ਕਮੇਟੀਆਂ ਦੇ ਕੋਲ ਮਹਿਕਮਾ ਕਿਹੜਾ ਰਹਿ ਜਾਣਾ ਜੀ? ਵਾਟ ਸੀਵਰੇਜ, ਵਾਟਰ ਸਪਲਾਈ ਤੇ ਇਹ ਤਾਂ ਲੈ ਹੀ ਚੱਲੇ ਆ ਉਹ, ਹੈਂ, ਇਲੈਕਟ੍ਰੀਸ਼ਨ ਲਾਈਟਾਂ ਦਾ ਇਹ ਤਾਂ ਇਹ ਵੀ ਠੇਕੇ ਤੇ ਹੀ ਆ।
ਹੂੰ
ਤਾਂ ਫਿਰ ਅੰਦਰ ਜਿਹੜੇ ਕੱਚੇ ਮੁਲਾਜ਼ਮ ਅੰਦਰ ਮੈਡਮਾਂ ਬੈਠੀਆਂ, ਉਹ ਵੀ ਉਹਨਾਂ ਦੇ ਕੋਲ ਵੀ ਕੋਈ ਕੰਮ ਨਹੀਂ ਰਹਿਣਾ। ਉਹ ਕਿੱਥੇ ਜਾਊਗੇ? ਜਿਹੜੇ ਕੱਚੇ ਮੁਲਾਜ਼ਮ ਆ ਉਹ ਕਿੱਥੇ ਜਾਣਗੇ?
ਨੁਕਸਾਨ ਮੁਲਾਜ਼ਮਾਂ ਦਾ ਹੀ ਹੋਊਗਾ ਆਟੋਮੈਟਿਕਲੀ, ਆਊਟਸੋਰਸ ਦਾ।
ਮ ਆਊਟਸੋਰਸ ਦਾ ਤਾਂ ਨੁਕਸਾਨ ਹੈਗਾ ਹੀ ਹੈਗਾ, ਨਾਲ ਪੱਕਿਆਂ ਦਾ ਵੀ ਹੈਗਾ ਜੀ ਨੁਕਸਾਨ।
ਹੂੰ ਚਲੋ, ਤੁਹਾਨੂੰ ਇੰਨਾ ਚਿਰ ਹੋ ਗਿਆ ਜਿਵੇਂ ਕਮੇਟੀ ਤੁਸੀਂ ਕੰਮ ਕਰਦੇ, ਤੁਹਾਡਾ ਤਜਰਬਾ ਕੀ ਕਹਿੰਦਾ ਕਿ ਕਿੱਦਾਂ ਹੋਣਾ ਚਾਹੀਦਾ ਜੀ ਇਹ?
ਇਹ ਇਹ ਜਿਹੜਾ ਕ- ਕਾਲੇ ਕਾਨੂੰਨ ਆ, ਇਹ ਵਾਪਸ ਹੋਣੇ ਚਾਹੀਦੇ, ਨਹੀਂ ਹੋਣਾ ਚਾਹੀਦਾ ਇਹ ਕੁਛ। ਜੇ ਜੇ ਕਮੇਟੀ ਕੋਲ ਕੋਈ ਚਾਰ ਪੈਸੇ ਹੋਣਗੇ, ਮੁਲਾਜ਼ਮ ਹੋਰ ਰੱਖੂਗੀ, ਜਿਹੜੇ ਏਰੀਆ ਦੇ ਵਿੱਚ ਰਹਿੰਦਾ ਉੱਥੇ ਵੀ ਕੰਮ ਰੱਖੂਗੇ ਤਾਂ ਕੰਮ ਹੋਊਗਾ, ਸ਼ਹਿਰ ਨੂੰ ਤਨਖਾਹਾਂ ਦੇਣ ਜੋਗੇ ਪੈਸੇ ਹੋਣਗੇ ਤੇ ਸ਼ਹਿਰ ਦੀ ਅੱਛੀ ਡਿਵੈਲਪਮੈਂਟ ਵੀ ਹੋ ਸਕਦੀ ਹੈ ਜੇ ਸ਼ਹਿਰ ਨੂੰ ਸ਼ਹਿਰ ਦੇ ਕਮੇਟੀ ਦੇ ਕੋਲ ਪੈਸੇ ਹੋਣਗੇ।
ਜੀ। ਹੂੰ
ਗਾਂਹ ਸਰਕਾਰ ਤੇ ਤਾਂ ਮੈਨੂੰ ਉਮੀਦ ਹੀ ਨਹੀਂ ਹੈਗੀ ਕੋਈ ਗ੍ਰਾਂਟ ਦੇ ਦੇਵੇ। ਉਹ ਤਾਂ ਆਪੇ ਕਹੀ ਜਾਂਦੇ ਕਰਜ਼ਾਈ ਹੈ, ਤਾਂ ਉਹਨੇ ਸਾਨੂੰ ਗ੍ਰਾਂਟ ਕੀ ਦੇਣੀ ਹੈ।
ਹੂੰ।